ਤੇ ਦੋਨਾਂ ਸਰਕਾਰਾਂ ਦੀ ਜਿਹੜੀ ਬੇਰੁਖੀ ਹੈ, ਦਿੱਲੀ ਵਾਲੀ ਦੀ ਵੀ ਤੇ ਪੰਜਾਬ ਵਾਲੀ ਦੀ, ਉਹ ਤੋਂ ਬਹੁਤ ਅਫਸੋਸ ਆਉਂਦਾ ਹੈ। ਜਿਹੜੇ ਬੰਦੇ ਕੋਈ ਸ਼ਰਾਬ ਨਾਲ, ਹਾਲਾਂਕਿ ਉਹ ਵੀ ਗਲਤ ਗੱਲ ਹੈ, ਇਹਨਾਂ ਦੀ ਅਣਗਹਿਲੀ ਕਰਕੇ ਮਰੇ ਹੈ, ਉਹਨਾਂ ਨੂੰ ਕੰਪਨਸੇਸ਼ਨ, ਉਹਨਾਂ ਨੂੰ ਨੌਕਰੀਆਂ, ਤੇ ਜਿਹੜਾ ਦੇਸ਼ ਵਾਸਤੇ ਸ਼ਹੀਦ ਹੋ ਗਿਆ ਉਹਦੇ ਵਾਸਤੇ ਕੁਝ ਵੀ ਨਹੀਂ। ਉਹਨਾਂ ਨੇ ਸਭ ਤੋਂ ਮਾੜੀ ਇਹ ਪਾਲਿਸੀ ਬਣਾਈ ਹੈ ਤੇ ਪੰਜਾਬ ਵਾਸਤੇ ਸਭ ਤੋਂ ਹੀ ਖਤਰਨਾਕ ਹੈ ਜਿਹੜੀ ਇਹ ਪਾਲਿਸੀ ਹੈ।
ਤਾਂ ਫਰੀਦਕੋਟ ਦੇ ਸਾਬਕਾ ਵਿਧਾਇਕ ਕੁਸ਼ਲਦੀਪ ਸਿੰਘ ਕਿਕੀ ਢਿੱਲੋਂ ਵੀ ਅੱਜ ਇੱਥੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜਾ ਸ਼ੋਕ ਜਤਾਇਆ ਗਿਆ ਹੈ। ਢਿੱਲੋਂ ਸਾਹਿਬ, ਅੱਜ ਆਕਾਸ਼ਦੀਪ ਦੇ ਤੁਸੀਂ ਅੱਜ ਅੰਤਮ ਅਰਦਾਸ ਦੇ ਵਿੱਚ
ਬਹੁਤ ਦੁੱਖ ਹੈ ਤੇ ਅਫਸੋਸ ਦੀ ਗੱਲ ਹੈ। ਇਸ ਤੋਂ ਵੱਡਾ ਦੁੱਖ ਨਹੀਂ ਕੋਈ ਹੋ ਸਕਦਾ। ਤੇ ਸਭ ਤੋਂ ਵੱਡਾ ਦੁੱਖ ਇਹ ਹੈ ਕਿ ਉਹ ਬੱਚਾ ਤਾਂ ਦੇਸ਼ ਵਾਸਤੇ ਸ਼ਹੀਦ ਹੋ ਗਿਆ ਤੇ ਦੋਨਾਂ ਸਰਕਾਰਾਂ ਦੀ ਜਿਹੜੀ ਬੇਰੁਖੀ ਹੈ, ਦਿੱਲੀ ਵਾਲੀ ਦੀ ਵੀ ਤੇ ਪੰਜਾਬ ਵਾਲੀ ਦੀ, ਉਹ ਤੋਂ ਬਹੁਤ ਅਫਸੋਸ ਆਉਂਦਾ ਹੈ। ਇਹ ਤਾਂ ਇੱਕ ਕਿਸਮ ਦਾ ਮੈਂ ਸਮਝਦਾ ਕਿ ਸ਼ਹੀਦ ਪਰਿਵਾਰਾਂ ਵਾਸਤੇ ਇਹ ਕਿਸਮ ਦਾ ਮੈਂ ਸਮਝਦਾ ਬਹੁਤ ਵੱਡਾ ਇਹ ਸਰਕਾਰਾਂ ਦਾ ਜਿਹੜਾ ਰੁਖ ਹੈ, ਇਹ ਦੁੱਖ ਦੀ ਗੱਲ ਉਹਨਾਂ ਵਾਸਤੇ।
ਢਿੱਲੋਂ ਸਾਹਿਬ, ਅੱਜ ਅੰਤਮ ਅਰਦਾਸ ਹੋ ਗਈ ਤੇ ਅੱਜ ਤੱਕ ਵੀ ਕੋਈ ਸਰਕਾਰ ਵੱਲੋਂ ਕੋਈ ਚਿੱਠੀ ਪੱਤਰ ਜਾਂ ਕੋਈ ਨੁਮਾਇੰਦਾ ਇਹਨਾਂ ਦੇ ਹੱਕ ਦੇ ਵਿੱਚ ਨਹੀਂ ਉਤਰਿਆ।
ਦੇਖੋ, ਜਿਹੜੀ ਦਿੱਲੀ ਵਾਲੀ ਸਰਕਾਰ ਹੈ ਉਹਨਾਂ ਨੇ ਤਾਂ ਜਿਹੜਾ ਰੁਖ ਅਖਤਿਆਰ ਕੀਤਾ ਕੀਤਾ, ਜਿਹੜੀ ਪੰਜਾਬ ਵਾਲੀ ਸਰਕਾਰ ਹੈ ਇਹ ਏਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਸੀ, ਏਡੇ ਵੱਡੇ ਵੱਡੇ ਵਾਅਦੇ ਕਰਦੀ ਸੀ, ਤੇ ਅੱਜ ਇਹਨਾਂ ਦੇ ਹਾਲਾਤ ਦੇਖ ਲਓ ਕੀ। ਜਿਹੜੇ ਬੰਦੇ ਕੋਈ ਸ਼ਰਾਬ ਨਾਲ, ਹਾਲਾਂਕਿ ਉਹ ਵੀ ਗਲਤ ਗੱਲ ਹੈ, ਇਹਨਾਂ ਦੀ ਅਣਗਹਿਲੀ ਕਰਕੇ ਮਰੇ ਹੈ, ਉਹਨਾਂ ਨੂੰ ਕੰਪਨਸੇਸ਼ਨ, ਉਹਨਾਂ ਨੂੰ ਨੌਕਰੀਆਂ, ਤੇ ਜਿਹੜਾ ਦੇਸ਼ ਵਾਸਤੇ ਸ਼ਹੀਦ ਹੋ ਗਿਆ ਉਹਦੇ ਵਾਸਤੇ ਕੁਝ ਵੀ ਨਹੀਂ। ਮੈਂ ਸਮਝਦਾ ਕਿ ਮੇਰੇ ਕੋਲ ਸ਼ਬਦ ਨਹੀਂ ਜਿਨ੍ਹਾਂ ਨਾਲ ਮੈਂ ਨਿਖੇਧੀ ਕਰ ਸਕਾਂ। ਮੈਨੂੰ ਤਾਂ ਦਿਲੋਂ ਅਫਸੋਸ ਆ ਰਿਹਾ ਦੋਨਾਂ ਸਰਕਾਰਾਂ ਦੀ ਬੇਰੁਖੀ ਦੇਖ ਕੇ। ਤੇ ਅੱਜ ਤਾਂ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪਰਮਾਤਮਾ ਇਸ ਨੌਜਵਾਨ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਸਥਾਨ ਬਖਸ਼ੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਪਰਮਾਤਮਾ ਕਰੇ ਸਾਡਾ ਸਮਾਂ ਆਉਂਦਾ ਤੇ ਉਦੋਂ ਇਸ ਬੱਚੇ ਨੂੰ, ਇਸ ਪਰਿਵਾਰ ਨੂੰ ਜ਼ਰੂਰ ਜੋ ਇਹਦਾ ਬਣਦਾ ਰੁਤਬਾ ਦਿਵਾਵਾਂਗੇ।
ਢਿੱਲੋਂ ਸਾਹਿਬ, ਜਿਵੇਂ ਹੁਣ ਕਹਿ ਰਹੇ ਆ ਵੀ ਅਗਨੀਵੀਰ ਵਾਸਤੇ ਕੋਈ ਅਸੀਂ ਦਰਜਾ ਨਹੀਂ ਦੇ ਸਕਦੇ ਕੋਈ ਕਾਨੂੰਨੀ ਤੌਰ ਤੇ, ਪਰ ਫਿਰ ਉਹ ਲਗਾਤਾਰ ਅਗਨੀਵੀਰ ਦੀ ਭਰਤੀ ਹਜੇ ਵੀ ਜਾਰੀ ਹੈ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਜੋ ਦਿੱਲੀ ਦੀ ਸਰਕਾਰ ਦਾ ਹਾਲ ਆ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੇ ਸਭ ਤੋਂ ਮਾੜੀ ਇਹ ਪਾਲਿਸੀ ਬਣਾਈ ਹੈ ਤੇ ਪੰਜਾਬ ਵਾਸਤੇ ਸਭ ਤੋਂ ਹੀ ਖਤਰਨਾਕ ਹੈ ਜਿਹੜੀ ਇਹ ਪਾਲਿਸੀ ਹੈ ਆਪਣੇ ਬੱਚਿਆਂ ਦੀਆਂ, ਕਿਉਂਕਿ ਆਪਣੇ ਬੱਚੇ ਫੌਜ 'ਚ ਬਹੁਤ ਜਾਂਦੇ ਆ। ਇੱਕ ਤਾਂ ਉਹਨਾਂ ਨੇ ਵੈਸੇ ਹੀ ਆਪਣੀ ਗਿਣਤੀ ਘਟਾਤੀ, ਠੀਕ ਹੈ, ਇੱਕ ਵੈਸੇ ਵੀ ਕਿਉਂਕਿ ਆਪਾਂ ਬਾਰਡਰ ਸਟੇਟ ਹੈ, ਨੁਕਸਾਨ ਆਪਣਾ ਹੀ ਹੁੰਦਾ ਹੈ, ਆਪਣੇ ਬੱਚਿਆਂ ਦਾ ਹੁੰਦਾ ਹੈ। ਸੋ ਆਪਣੇ ਵਾਸਤੇ ਇਹ ਬਹੁਤ ਘਾਤਕ ਸਕੀਮ ਹੈ ਦਿੱਲੀ ਸਰਕਾਰ ਦੀ। ਤੇ ਸੀਐਮ ਬਾਰੇ ਵੀ ਤੁਸੀਂ ਸਮਝਦੇ ਹੋ ਕਿੱਡੀਆਂ ਕਿੱਡੀਆਂ ਗੱਲਾਂ ਕਰਦਾ ਸੀ। ਉਹ ਕਹਿੰਦਾ ਸੀ ਕਿ ਉਹ ਨਾ ਕਰਨ, ਮੈਂ ਕਰੂੰਗਾ, ਤੇ ਅੱਜ ਉਹ ਵੀ ਲੁਕਿਆ ਬੈਠਾ ਹੈ। ਸੋ ਬੜੀ ਅਫਸੋਸ ਦੀ ਗੱਲ ਹੈ, ਬਹੁਤ ਦੁੱਖ ਹੈ।
ਜਿਵੇਂ ਹੁਣ ਤੁਹਾਡੇ ਪ੍ਰਧਾਨ ਸਾਹਿਬ ਨੇ ਕਿਹਾ ਵੀ ਰਾਜਨਾਥ ਨੂੰ ਮਿਲਾਂਗੇ, ਪਰਿਵਾਰ ਨੂੰ ਮਿਲਾਵਾਂਗੇ, ਯਾਨੀ ਕਿ ਕਾਂਗਰਸ ਪਾਰਟੀ ਪੂਰਾ ਜ਼ੋਰ ਲਾਊਗੀ ਪਰਿਵਾਰ ਦੇ ਨਾਲ ਖੜਨ ਨੂੰ।
ਦੇਖੋ, ਕਾਂਗਰਸ ਪਾਰਟੀ ਕੋਈ ਇਹ ਨਹੀਂ ਕਿ ਅੱਜ ਗੱਲ ਕਰ ਰਹੀ ਹੈ। ਪਾਰਲੀਮੈਂਟ ਇਲੈਕਸ਼ਨਾਂ ਵਿੱਚ ਵੀ ਸਾਡੀ ਪਾਲਿਸੀ ਸੀ ਕਿ ਇਹ ਬੰਦ ਕਰਕੇ ਅਸੀਂ ਰੈਗੂਲਰ ਬੱਚਿਆਂ ਦੀ ਭਰਤੀ ਸ਼ੁਰੂ ਕਰਨੀ ਹੈ ਤੇ ਇਹਨਾਂ ਬੱਚਿਆਂ ਨੂੰ ਜੋ ਇਹਨਾਂ ਦਾ ਬਣਦਾ ਮਾਨ ਸਨਮਾਨ ਹੈ, ਸਭ ਕੁਝ ਹੈ, ਉਹ ਦਵਾਵਾਂਗੇ। ਇਹ ਕੋਈ ਇਹ ਨਹੀਂ ਅਸੀਂ ਅੱਜ ਕਹਿ ਰਹੇ ਹਾਂ। ਸੋ ਇਹ ਕਾਂਗਰਸ ਪਾਰਟੀ ਦੀ ਪਾਲਿਸੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਇਹ ਸਨ ਕੁਸ਼ਲਦੀਪ ਸਿੰਘ ਢਿੱਲੋਂ, ਤਾਂ ਉਹ ਵੀ ਜਿਹੜਾ ਅੱਜ ਅੰਤਮ ਅਰਦਾਸ ਦੇ ਵਿੱਚ ਪਹੁੰਚਿਆ ਹੈ, ਤਾਂ ਸਿੱਧੇ ਤੌਰ ਤੇ ਉਹਨਾਂ ਨੇ ਕਹਿਤਾ ਹੈ ਕਿ ਜਿਹੜੀਆਂ ਕੇਂਦਰ ਸਰਕਾਰ ਦੀ ਗੱਲ ਕਰ ਲਈਏ, ਪੰਜਾਬ ਸਰਕਾਰ ਦੀ ਗੱਲ ਕਰੀਏ, ਉਹ ਅੱਜ ਤੱਕ ਜਿਹੜੀ ਇਸ ਪਰਿਵਾਰ ਦੇ ਨਾਲ ਖੜੀ, ਤਾਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਜ਼ਰੂਰ ਪਰਿਵਾਰ ਦੇ ਨਾਲ ਖੜਾਂਗੇ, ਜਿੰਨੇ ਪਰਿਵਾਰ ਦੀ ਮਦਦ ਹੋ ਸਕੀ। ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮੌਕਾ ਮਿਲਦਾ ਤਾਂ ਇਸ ਪਰਿਵਾਰ ਨੂੰ ਜੋ ਮਦਦ ਸਰਕਾਰੀ ਤੌਰ ਤੇ ਜਾਂ ਮਿਲਣੀ ਹੈ, ਉਹ ਸਾਡੇ ਵੱਲੋਂ ਦਿੱਤੀ ਜਾਵੇਗੀ। Gurjeet Singh Romana, D5 channel Punjabi, ਪਿੰਡ ਚਹਿਲ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।